ਹੁਣ ਵਾਲਾ ਰਿਕਾਰਡ ਆਪਣੇ ਕੋਲ ਹੈਗਾ ਵੀਰੇ, ਯਾਰ ਵੱਛੀ ਦਿੱਤੀ ਆ ਹੰਟਰ ਦਾ, ਇਹ ਲక్ష్ਮੀ ਡੇਅਰੀ ਫਾਰਮ ਵਾਲਾ ਜਿਹੜਾ ਬੁੱਲ ਆ, ਉਹਦੀ ਵੱਛੀ ਆ।
ਠੀਕ ਆ, ਤੇ ਵਹਿੜ ਚੰਗੀ ਆ, ਕੱਦ ਕਾਠ ਵੀ ਚੰਗੇ ਦੇ ਵਿੱਚ ਆ ਤੇ ਸੁਨੱਖੀ ਵੀ ਬਹੁਤ ਹੈਗੀ, ਦੇਖ ਸਕਦੇ ਹੋ ਤੁਸੀਂ।
ਹੂੰ
ਫੇਸ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਬਿਊਟੀ ਬਹੁਤ ਹੈਗੀ। ਤੇ ਬਾਕੀ ਅਡਰ ਦੇਖ ਸਕਦੇ ਹੋ, ਅਡਰ ਵੀ ਪੂਰਾ ਕੰਪੈਕਟ ਹੈਗਾ, ਐ ਕੋਈ ਲੰਕਮਾ ਅਡਰ ਨਹੀਂ ਹੈਗਾ ਗਾ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ, ਜਿੱਥੋਂ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਬਾਈਆਂ ਦੇ ਘਰੇਲੂ ਮਤਲਬ ਪਸ਼ੂ ਰੱਖੇ ਹੋਏ ਆ ਘਰ ਦੀ ਲੋੜ ਵਾਸਤੇ, ਵਪਾਰ ਦਾ ਕੋਈ ਕੰਮ ਨਹੀਂ ਹੈਗਾ ਗਾ। ਤੇ ਪਸ਼ੂ ਚੰਗੇ ਆ ਸਾਰੀ, ਤੁਹਾਨੂੰ ਆਪਾਂ ਕੈਮਰਾ ਮਾਰ ਕੇ ਦਿਖਾ ਦਿੰਨੇ ਆ ਇੱਕ ਵੀ ਇੱਕ ਵਾਰੀ। ਤੇ ਇੱਧਰ ਨੀਲੀ ਰਾਵੀ ਦੀਆਂ ਝੋਟੀਆਂ ਦੋ ਖੜੀਆਂ, ਬਹੁਤ ਸੋਹਣੀਆਂ, ਦੇਖ ਸਕਦੇ ਹੋ ਤੁਸੀਂ। ਤੇ ਇੱਕ ਝੋਟੀ ਹੈ ਹੋਰ ਹੈਗੀ ਤੇ ਬਾਕੀ ਵਹਿੜਾਂ ਗਈਆਂ, ਤੇ ਸਾਰੇ ਪਸ਼ੂ ਹੀ ਬਹੁਤ ਸੋਹਣੇ ਚੰਗੇ ਬਰੀਡ ਵਾਲੇ ਹੈਗੇ। ਤੇ ਇਹ ਸਾਹਮਣੇ ਜਿਹੜੀ ਤੁਸੀਂ ਕੈਮਰੇ ਦੇ ਵਹਿੜ ਦੇਖ ਰਹੇ ਹੋ, ਇਹ ਵਹਿੜ ਵਿਕਾਊ ਹੈਗੀ, ਦੂਜਾ ਸੂਆ ਸੂਈ ਆ ਇਹ। ਤੇ ਦੁੱਧ ਰਿਕਾਰਡ ਇਹਦਾ ਹੈਗਾ ਬਾਈ ਤੋਂ ਤੇਈ ਲੀਟਰ ਪਹਿਲੇ ਸੂਏ ਦਾ। ਰਾਤ ਸੂਈ ਆ ਤੇ ਜੇਰ ਜਮਾ ਓਕੇ ਆ, ਜੇਰ ਤੁਹਾਨੂੰ ਆਪਾਂ ਦਿਖਾ ਦਿੰਨੇ ਆਗੇ। ਬੱਠਲ ਦੇ ਵਿੱਚ ਇੱਥੇ ਜੇਰ ਪਈ ਹੈਗੀ। ਬਾਕੀ ਤੁਸੀਂ ਵੇਲ ਦੇਖ ਸਕਦੇ ਹੋ, ਕੱਦ ਕਾਠ ਦੇਖ ਸਕਦੇ ਹੋ, ਚੰਗੇ ਦੇ ਵਿੱਚ ਆ, ਬਹੁਤ ਸੋਹਣੀ ਵਹਿੜ ਹੈਗੀ, ਮਿਲਕ ਬਿਊਟੀ ਵਾਲੀ ਵਹਿੜ ਆਪਾਂ ਕਹਿ ਸਕਦੇ ਹਾਂ ਇਸ ਨੂੰ। ਅਡਰ ਕੁਆਲਿਟੀ ਵੀ ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਹੈਗੀ। ਤੇ ਬਾਕੀ ਗੱਲਬਾਤ ਆਪਾਂ ਕਰਾਉਂਦੇ ਹਾਂ ਬਾਈਆਂ ਦੇ ਨਾਲ ਤੇ ਤੁਹਾਨੂੰ ਆਪਾਂ ਤੋਰ ਕੇ ਵੀ ਦਿਖਾਵਾਂਗੇ। ਤੇ ਜਿਹਨੂੰ ਪਸੰਦ ਆਉਂਦੀ ਆ, ਤੁਸੀਂ ਆਪਦੀ ਤਸੱਲੀ ਕਰਕੇ ਗੱਲਬਾਤ ਕਰਕੇ ਤੇ ਤੁਸੀਂ ਵਹਿੜ ਨੂੰ ਖਰੀਦ ਸਕਦੇ ਹੋ। ਤੇ ਆ ਜਾਓ, ਆਪਾਂ ਬਾਈ ਦੇ ਨਾਲ ਸਾਰੀ ਗੱਲਬਾਤ ਕਰਾਉਂਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਨਾਂ ਦੱਸ ਦਿਓ ਜੀ।
ਨਾਮ ਜੀ ਆਲਾ ਸਿੰਘ, ਘਰੋਂ ਬੋਲਦੇ ਆ, ਪਿੰਡ ਆਦਮਪੁਰਾ ਆਪਣਾ,
ਠੀਕ ਹੈ ਜੀ। ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਹੈ ਨਾ?
ਜ਼ਿਲ੍ਹਾ ਬਠਿੰਡਾ, ਨੇੜੇ ਆਪਣੇ ਭਾਈ ਰੂਪਾ ਹੋ ਗਿਆ, ਦੀਨਾ ਸਾਹਿਬ ਹੋ ਗਿਆ।
ਠੀਕ ਆ, ਦੀਨਾ ਸਾਹਿਬ ਇੱਕ ਪਾਸੇ ਸਲਾਬਤਪੁਰਾ ਤੇ ਕਾਂਗੜ ਪੈ ਜਾਂਦਾ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਜਿਹੜੀ ਬਾਈ ਆਪਾਂ ਇਹ ਵਹਿੜ ਵੇਚਣ ਲੱਗੇ ਆਗੇ, ਇਹਦੀ ਕੀ ਡਿਟੇਲ ਹੈਗੀ, ਕਿਹੜੇ ਸੂਏ ਸੂਈ ਆ ਇਹ?
ਦੂਸਰੇ ਸੂਏ ਆ ਵੀਰੇ ਇਹ, ਦੂਜੇ ਸੂਏ ਸੂਈ ਆ।
ਦੂਜੇ ਸੂਏ ਸੂਈ ਆ। ਠੀਕ ਆ।
ਪਹਿਲੇ ਸੂਏ ਇਹਨੇ ਬਾਈ ਲੀਟਰ ਦੁੱਧ ਦਿੱਤਾ ਸੀ ਪਹਿਲੇ ਸੂਏ।
ਪਹਿਲੇ ਸੂਏ।
ਇਹਦਾ ਰਿਕਾਰਡ ਵੈਸੇ ਹੈ ਆਪਣੀ ਘਰ ਦੀ ਬੈੜ, ਰਿਕਾਰਡ ਆਪਣੇ ਕੋਲੋਂ ਗੁੰਮ ਹੋ ਗਿਆ, ਐਵੇਂ ਮੈਂ ਤੁਹਾਨੂੰ ਆਖੀ ਜਾਵਾਂ।
ਠੀਕ ਆ। ਠੀਕ ਆ। ਊਂ ਜਾਣੀ ਹੈ ਚੰਗੇ ਸੀਮਨ ਦੀ ਹੈ ਨਾ?
ਚੰਗੇ ਸੀਮਨ ਦੀ। ਇਹਦੀ ਮਾਂ ਦਾ ਰਿਕਾਰਡ ਵੀ ਬਹੁਤ ਵਧੀਆ ਸੀ, ਆਪਣੇ ਘਰੇ ਹੀ ਪਾਲੀ ਵੀ ਸਾਰੀ, ਇਹਦੀ ਬਲੱਡ ਲਾਈਨ ਸਾਰੇ ਆਪਣੇ ਘਰੇ ਹੀ ਪੈਦਾ ਹੋਇਆ, ਤੀਜੀ ਚੌਥੀ ਪੀੜ੍ਹੀ ਤੋਂ ਆ ਇਹ।
ਤੇ ਜਾਣੀ ਠੀਕ ਆ, ਇਹ ਵੀ ਆਪਣੀ ਜਾਣੀ ਘਰ ਦੀ ਕੋਈ ਹੈਗੀ।
ਹਾਂ, ਇਹਦੀ ਮਾਂ ਵੀ ਆਪਣੇ ਘਰ ਦੀ ਬੈੜ ਸੀ, ਇਹਦੀ ਨਾਨੀ ਵੀ ਆਪਣੇ ਘਰ ਦੀ ਬੈੜ ਸੀ,
ਠੀਕ ਹੈ। ਠੀਕ ਹੈ, ਵੀ ਜਾਣੀ ਇਹ ਜਾਣੀ ਘਰ ਦੀ ਬਲੱਡ ਲਾਈਨ ਚੋਂ ਹੀ ਆ।
ਘਰ ਘਰ ਦੀ ਬਲੱਡ ਲਾਈਨ ਚੋਂ ਆ ਵੀਰੇ।
ਠੀਕ ਹੈ। ਚੀ ਟੀਕੇ ਊਂ ਜਾਣੀ ਚੰਗੇ ਦੀ ਸੀ, ਜਾਣੀ ਆਪਾਂ ਰਿਕਾਰਡ ਨਹੀਂ ਉਹਦਾ ਸਾਂਭਿਆ ਹੈ ਨਾ?
ਰਿਕਾਰਡ ਉਹ ਖੁੱਸ ਗਿਆ।
ਠੀਕ ਹੈ। ਤੇ ਜਿਹੜਾ ਹੁਣ ਇਹਨੇ ਬੱਚਾ ਦਿੱਤਾ ਗਾ, ਉਹ ਵੱਛੀ ਦਿੱਤੀ ਆ?
ਹਾਂ, ਹੁਣ ਵਾਲਾ ਰਿਕਾਰਡ ਆਪਣੇ ਕੋਲ ਹੈਗਾ ਵੀਰੇ, ਯਾਰ ਵੱਛੀ ਦਿੱਤੀ ਆ, ਹੰਟਰ ਦਾ ਇਹ ਲక్ష్ਮੀ ਡੇਅਰੀ ਫਾਰਮ ਵਾਲਾ ਜਿਹੜਾ ਬੁੱਲ ਆ, ਉਹਦੀ ਵੱਛੀ ਆ।
ਠੀਕ ਆ। ਲక్ష్ਮੀ ਡੇਅਰੀ ਫਾਰਮ ਵਾਲਿਆਂ ਦੇ ਹੰਟਰ ਬੁੱਲ ਦੀ ਹੈਗੀ,
ਹਾਂ ਹਾਂ ਹਾਂ, ਹੰਟਰ ਬੁੱਲ ਦੀ, ਜਿਹੜਾ ਐ ਪੀਡੀਐਫ ਤੇ ਉਹ ਮੇਲਾ ਵੀ ਜਿੱਤਿਆ ਉਹਦੀ ਮਾਂ।
ਜਿਹਦੀ ਮਾਂ ਨੇ ਮਾਂ ਨੇ ਟਰੈਕਟਰ ਜਿੱਤਿਆ ਗਾ, ਇਹਦੀ ਦਾਦੀ ਨੇ ਟਰੈਕਟਰ ਜਿੱਤਿਆ।
ਇਹਨੇ ਮੰਨ ਕੇ ਚੱਲ ਇਹਦੀ ਦਾਦੀ ਨੇ ਇਹ ਜਿਹੜੀ ਬੱਚ- ਹਾਂ
ਠੀਕ ਆ, ਚਾ ਸਾਢੇ ਚੁਹੱਤਰ ਲੀਟਰ ਦੁੱਧ ਦੇ ਕੇ ਹਨਾ।
ਹਾਂ,
ਠੀਕ ਆ, ਵੀ ਲక్ష్ਮੀ ਡੇਅਰੀ ਦੇ ਹੰਟਰ ਬੁੱਲ ਦੀ ਵੱਛੀ ਹੈਗੀ।
ਹੰਟਰ ਬੁੱਲ ਦੀ ਵੱਛੀ ਆ ਵੀਰੇ।
ਠੀਕ ਹੈ, ਤੇ ਇਹਦਾ ਆਪਾਂ ਮੁੱਲ ਕਿੰਨਾ ਰੱਖਿਆ ਬਾਈ?
ਮੁੱਲ ਵੀਰੇ ਇੱਕ ਲੱਖ ਤੀਹ ਹਜ਼ਾਰ ਰੁਪਈਆ ਇਹਦਾ ਮੁੱਲ ਆ।
ਇੱਕ ਲੱਖ ਤੀਹ ਹਜ਼ਾਰ ਮੁੱਲ ਹੈਗਾ। ਠੀਕ ਆ, ਤੇ ਬਾਕੀ ਮਾੜਾ ਮੋਟਾ ਹੋ ਜੂ ਮੌਕੇ ਤੇ ਹਨਾ।
ਹਾਂ, ਉਹ ਮਾਨਤਾਨ ਕੋਈ ਨਹੀਂ, ਉਹ ਜਦੋਂ ਬੰਦਾ ਆਇਆ ਉਹਦੇ ਨਾਲ ਹੋ ਜੂਗਾ।
ਠੀਕ ਆ, ਤੇ ਬਾਕੀ ਊਂ ਚਵਾਈ ਦੀ ਕਿਵੇਂ ਹੈਗੀ?
ਚਵਾਈ ਵੀਰੇ ਪੂਰੀ ਸਾਫ਼ ਆ, ਬਾਕੀ ਥਣ ਦੇਖ ਲਓ, ਬਹੁਤ ਸੋਹਣਾ ਲੱਗਿਆ ਵਾ,
ਠੀਕ ਆ। ਠੀਕ ਆ, ਸਾਰੇ ਪਾਸੇ ਜਾਣੀ ਜਮਾ ਓਕੇ ਹੈਗੀ।
ਬਿਲਕੁਲ ਓਕੇ ਆ। ਚਵਾਈ ਚਵੂਈ ਤਾਂ ਬਹੁਤ ਸਾਫ਼ ਆ, ਠੰਡੀ ਬਹੁਤ ਆ।
ਠੀਕ ਆ, ਠੰਡੀ ਸੀਲ ਆ ਪੂਰੀ ਜਾਣੀ।
ਹਾਂ, ਪੂਰੀ ਠੰਡੀ ਆ।
ਠੀਕ ਆ, ਤੇ ਜੇਰ ਵੀ ਓਕੇ ਊਂ ਤਾਂ ਆਪਾਂ ਦਿਖਾਈ ਦਿੱਤੀ ਆ ਨਾ।
ਠੀਕ ਆ, ਹਾਂ ਵੀਰੇ ਓਕੇ ਆ। ਉਹ ਇਸ ਪੱਖੋਂ ਕਿਸੇ ਦਾ ਆਪਣੀ ਪੂਰੀ ਫੁੱਲ ਗਾਰੰਟੀ ਆ, ਜੇਰ ਵਾਲੀ ਜਾਂ ਕੋਈ ਹੋਰ ਸਵਾਏ ਸੂਏ ਚ ਜਾਂ ਬਿਲਕੁਲ ਓਕੇ ਆ।
ਠੀਕ ਆ, ਉਹ ਸਾਰੇ ਪੱਖਾਂ ਤੋਂ ਆਪਣੀ ਗਾਰੰਟੀ ਹੈਗੀ।
ਹਾਂ, ਪੂਰੀ ਫੁੱਲ ਗਾਰੰਟੀ ਆ।
ਠੀਕ ਆ, ਤੇ ਖੋਲੀ ਬਾਈ ਇੱਕ ਵਾਰੀ ਗੇੜਾ ਦਵਾ ਦੇ। ਲਓ ਵੀ ਦੋਸਤੋ, ਡਿਟੇਲ ਆਪਾਂ ਤੁਹਾਨੂੰ ਤਕਰੀਬਨ ਸਾਰੀ ਲੈ ਕੇ ਦੇਤੀ ਆ, ਤੇ ਕੇਰਾਂ ਤੁਸੀਂ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ। ਬਾਕੀ ਨੰਬਰ ਚੱਲੀ ਜਾਂਦਾ ਸਕਰੀਨ ਦੇ ਉੱਤੇ, ਤੇ ਜਿਹਨੂੰ ਵੀ ਪਸੰਦ ਆਉਂਦੀ ਆ ਤੁਸੀਂ ਇਸ ਨੰਬਰ ਦੇ ਉੱਤੇ ਕੰਟੈਕਟ ਕਰਕੇ ਗੱਲਬਾਤ ਕਰ ਸਕਦੇ ਹੋ, ਤੇ ਇੱਥੇ ਆ ਕੇ ਵੀ ਤੁਸੀਂ ਆਪਦੀ ਪੂਰੀ ਫੁੱਲ ਤਸੱਲੀ ਕਰਕੇ ਵਹਿੜ ਨੂੰ ਖਰੀਦ ਸਕਦੇ ਹੋ। ਤੇ ਵਹਿੜ ਚੰਗੀ ਆ, ਕੱਦ ਕਾਠ ਵੀ ਚੰਗੇ ਦੇ ਵਿੱਚ ਆ, ਤੇ ਸੁਨੱਖੀ ਵੀ ਬਹੁਤ ਹੈਗੀ, ਦੇਖ ਸਕਦੇ ਹੋ ਤੁਸੀਂ। ਫੇਸ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਬਿਊਟੀ ਬਹੁਤ ਹੈਗੀ। ਤੇ ਬਾਕੀ ਆਰਡਰ ਦੇਖ ਸਕਦੇ ਹੋ, ਆਰਡਰ ਵੀ ਪੂਰਾ ਕੰਪੈਕਟ ਹੈਗਾ, ਐ ਕੋਈ ਲੰਕਮ ਆਰਡਰ ਨਹੀਂ ਹੈਗਾ ਗਾ। ਤੇ ਬਾਕੀ ਥਣਾਂ ਦੇ ਵਿੱਚ ਵਿੱਥੀ ਵੀ ਬਹੁਤ ਵਧੀਆ ਹੈਗੀ। ਆਈਂ ਮੋੜ ਲਾ। ਤੇ ਬਾਕੀ ਤੁਸੀਂ ਥਣ ਦੇਖ ਸਕਦੇ ਹੋ, ਥਣ ਬਹੁਤ ਵਧੀਆ ਹੈਗੇ, ਮੁੱਠੀ ਦੀ ਚਵਾਈ ਵਾਲੇ ਬਹੁਤ ਵਧੀਆ ਥਣ ਹੈਗੇ, ਤੇ ਥਣਾਂ ਦੇ ਵਿੱਚ ਵਿੱਥੀ ਵੀ ਬਹੁਤ ਚੰਗੀ ਹੈਗੀ। ਤੇ ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਤੇ ਬਾਕੀ ਵਾਧੇ ਵਾਲੀ ਗੱਲ ਆ ਵੀ ਮਗਰ ਵੱਛੀ ਆ, ਵੱਛੀ ਵੀ ਚੰਗੇ ਸੀਮਨ ਦੀ ਹੈਗੀ, ਲక్ష్ਮੀ ਡੇਅਰੀ ਵਾਲਿਆਂ ਦੇ ਹੰਟਰ ਬੁੱਲ ਦੀ ਵੱਛੀ ਹੈਗੀ ਮਗਰ। ਤੇ ਮੁੱਲ ਹੈਗਾ ਇੱਕ ਲੱਖ ਤੀਹ ਹਜ਼ਾਰ, ਤੇ ਬਾਕੀ ਮੌਕੇ ਤੇ ਮਾੜਾ ਮੋਟਾ ਹੋ ਜਾਊਗਾ, ਤੇ ਤੁਸੀਂ ਗੱਲਬਾਤ ਕਰਕੇ ਤੇ ਵਹਿੜ ਨੂੰ ਖਰੀਦ ਸਕਦੇ ਹੋ। ਬਾਕੀ ਤੁਹਾਨੂੰ ਆਪਾਂ ਵੱਛੀ ਵੀ ਦਿਖਾ ਦਿੰਦੇ ਹਾਂ। ਵੱਛੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਵੱਛੀ ਹੈਗੀ। ਤੇ ਬਾਕੀ ਕੱਦ ਕਾਠ ਵੀ ਚੰਗਾ ਕਰੂਗੀ, ਕਿਉਂਕਿ ਹੰਟਰ ਦਾ ਵੀ ਕੱਦ ਚੰਗਾ ਹੈਗਾ, ਤੇ ਇਹਦਾ ਵਹਿੜ ਦਾ ਵੀ ਕੱਦ ਕਾਠ ਵਧੀਆ ਹੈਗਾ ਪੂਰਾ। ਤੇ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਵੱਛੀ ਹੈ। ਬਾਕੀ ਤੁਸੀਂ ਨਾੜੂਆ ਦੇਖ ਸਕਦੇ ਹੋ, ਬਿਲਕੁਲ ਤਾਜ਼ੀ ਸੂਈ ਵੀ ਹੈਗੀ ਵਹਿੜ। ਤੇ ਲੈਂਥ ਵੀ ਦੇਖ ਸਕਦੇ ਹੋ, ਇਹਦੀ ਲੈਂਥ ਵੀ ਬਹੁਤ ਆ, ਤੇ ਲੱਤਾਂ ਲੁੱਤਾਂ ਵੀ ਬਹੁਤ ਲੰਮੀਆਂ ਹੈਗੀਆਂ। ਬਹੁਤ ਚੰਗੀ ਵਹਿੜ ਤਿਆਰ ਹੋਊਗੀ, ਜਿਹੜਾ ਸੇਵਾ ਕਰ ਲੂਗਾ ਸਾਲ ਦੇ ਵਿੱਚ ਵਿੱਚ ਵਹਿੜ ਨੇ ਬਣ ਜਾਣਾ ਇਹਨੇ। ਤੇ ਬਾਕੀ ਤੁਸੀਂ ਤਸੱਲੀ ਕਰਕੇ ਖਰੀਦ ਸਕਦੇ ਹੋ। ਫੇਸ ਕੁਆਲਿਟੀ ਵੀ ਦੇਖ ਸਕਦੇ ਹੋ ਦੁਬਾਰੇ, ਬਹੁਤ ਸੋਹਣੀ ਵੱਛੀ ਹੈਗੀ। ਧੰਨਵਾਦ ਆ ਸਾਰਿਆਂ ਦਾ ਵੀਡੀਓ ਦੇਖਣ ਲਈ, ਤੇ ਜਿਹਨੂੰ ਪਸੰਦ ਆਉਂਦੀ ਤੁਸੀਂ ਕੰਟੈਕਟ ਕਰ ਸਕਦੇ ਹੋ।